Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਇੱਕ ਸਪੈਸ਼ਲ ਸਬਜ਼ੀ, ਬਿਲਕੁਲ ਸਸਤੀ ਜਿਹੀ ਸਬਜ਼ੀ ਬਣਾਵਾਂਗੇ ਅੱਜ। ਜਿਸ ਤਰ੍ਹਾਂ ਕਿ ਹੁਣ ਮੌਸਮ ਆ ਜਿਹੜਾ ਬਦਲਣਾ ਸ਼ੁਰੂ ਹੋ ਗਿਆ ਤੇ ਬਦਲਦੇ ਮੌਸਮ ਅਨੁਸਾਰ ਸਬਜ਼ੀਆਂ ਵਿੱਚ ਹੀ ਫਰਕ ਪੈ ਜਾਂਦਾ। ਜਿਸ ਤਰ੍ਹਾਂ ਕਿ ਹੁਣ ਸਿਆਲ ਵਾਲੀਆਂ ਸਬਜ਼ੀਆਂ ਖਾਣ ਨੂੰ ਆਪਣਾ ਦਿਲ ਨਹੀਂ ਕਰਦਾ ਤੇ ਦਿਲ ਕਰਦਾ ਕੁਝ ਚਟਪਟਾ ਜਿਹਾ ਹੋਵੇ, ਕੁਝ ਖੱਟਾ ਮਿੱਠਾ ਹੋਵੇ। ਤੇ ਇਹਦੇ ਵਾਸਤੇ ਆਪਾਂ ਅੱਜ ਬਣਾਵਾਂਗੇ ਜੀ ਪਿਆਜ਼ਾਂ ਦੀ ਦਹੀਂ ਵਾਲੀ ਸਬਜ਼ੀ। ਤੇ ਸਬਜ਼ੀ ਬਣਾਉਣ ਵਾਸਤੇ ਅਸੀਂ ਲਵਾਂਗੇ ਜੀ ਇੱਥੇ ਬਿਲਕੁਲ ਛੋਟੇ ਛੋਟੇ ਸਾਈਜ਼ ਦੇ ਪਿਆਜ਼ ਲਵਾਂਗੇ ਤੇ ਛੋਟੇ ਸਾਈਜ਼ ਦੇ ਜਿਹੜੇ ਪਿਆਜ਼ ਹੁੰਦੇ ਆ ਉਹਨਾਂ ਦੀ ਸਬਜ਼ੀ ਜਿਹੜੀ ਬਹੁਤ ਸਵਾਦ ਬਣ ਕੇ ਤਿਆਰ ਹੋਏਗੀ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਪਿਆਜ਼ ਇੱਥੇ ਮੈਂ ਲਏ ਨੇ ਅੱਧਾ ਕਿਲੋ, ਬਿਲਕੁਲ ਛੋਟੇ ਸਾਈਜ਼ ਦੇ ਪਿਆਜ਼ ਨੇ। ਤੇ ਹੁਣ ਆਪਾਂ ਇਹਨਾਂ ਪਿਆਜ਼ਾਂ ਨੂੰ ਸਾਰਿਆਂ ਨੂੰ ਛਿੱਲ ਕੇ ਕਰ ਲੈਣਾ ਜੀ ਤਿਆਰ ਤੇ ਫਿਰ ਆਪਾਂ ਸਬਜ਼ੀ ਨੂੰ ਬਣਾਉਣਾ ਸ਼ੁਰੂ ਕਰਾਂਗੇ। ਹਾਂਜੀ, ਪਿਆਜ਼ਾਂ ਦੀ ਆਪਾਂ ਸਾਰਿਆਂ ਦੇ ਛਿੱਲ ਕੇ ਕਰ ਲੈਣੇ ਤਿਆਰ ਤੇ ਇਹਨਾਂ ਨੂੰ ਹੁਣ ਆਪਾਂ ਇੱਕ ਵਾਰੀ ਪਾਣੀ ਚੋਂ ਵੀ ਧੋ ਲਾਂਗੇ ਕਿਉਂਕਿ ਇਹਨਾਂ ਦੀ ਕੜੱਤਣ ਆ ਜਿਹੜੀ ਥੋੜੀ ਜਿਹੀ ਨਿਕਲ ਜੇਗੀ। ਤੇ ਇਹਨਾਂ ਨੂੰ ਹੁਣ ਧੋ ਕੇ ਪਾਣੀ ਚੋਂ ਬਾਹਰ ਪਲੇਟ 'ਚ ਰੱਖ ਲੈਂਦੇ ਆ ਸਾਰੇ ਤੇ ਫਿਰ ਇਹਨਾਂ ਦੀ ਕਰਦੇ ਆ ਜੀ ਕਟਿੰਗ। ਹੁਣ ਆਪਾਂ ਇਹਨਾਂ ਦਾ ਪਿਆਜ਼ਾਂ ਦੇ ਕਰ ਲਾਂਗੇ ਜੀ ਦੋ ਦੋ ਪੀਸ, ਕਿਉਂਕਿ ਆਪਾਂ ਬਹੁਤੇ ਬਰੀਕ ਨਹੀਂ ਕਰਨੇ ਪਿਆਜ਼। ਇਹਨਾਂ ਦੇ ਦੋ ਦੋ ਪੀਸ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਜੀ ਫਰਾਈ ਤੇਲ ਦੇ ਵਿੱਚ। ਬਦਲਦੇ ਮੌਸਮ ਦੇ ਵਿੱਚ ਆਪਾਂ ਜਿਹੜੀ ਪਿਆਜ਼ਾਂ ਦੀ ਸਬਜ਼ੀ ਬਣਾ ਕੇ ਖਾਈਏ ਨਾ, ਬਹੁਤ ਸਵਾਦ ਲੱਗਦੀ ਹੈ ਸਬਜ਼ੀ। ਤੁਸੀਂ ਕਿਸੇ ਵੀ ਮੌਸਮ ਵਿੱਚ ਖਾ ਸਕਦੇ ਹੋ, ਪਰ ਅੱਜ ਕੱਲ੍ਹ ਜਿਹੜਾ ਹੁਣ ਜਿਸ ਤਰ੍ਹਾਂ ਕਿ ਸਰਦੀ ਦੀ ਰੁੱਤ ਜਿਹੜੀ ਖਤਮ ਹੋ ਗਈ ਹੈ ਤੇ ਗਰਮੀ ਦੀ ਰੁੱਤ ਜਿਹੜੀ ਸ਼ੁਰੂ ਹੋ ਗਈ ਹੈ, ਇਸ ਮੌਸਮ ਦੇ ਵਿੱਚ ਪਿਆਜ਼ਾਂ ਦੀ ਸਬਜ਼ੀ ਹੈ ਜਿਹੜੀ ਦਹੀਂ ਤੇ ਤੜਕੇ ਵਾਲੀ ਬਣਾ ਕੇ ਖਾਓ ਤੇ ਬਹੁਤ ਸਵਾਦ ਲੱਗਦੀ ਹੈ ਤੇ ਬਿਲਕੁਲ ਹੈਲਦੀ ਹੈ। ਇੱਧਰ ਕੜਾਹੀ ਆਪਣੀ ਗਰਮ ਹੋ ਗਈ ਹੈ ਤੇ ਹੁਣ ਆਪਾਂ ਪਾ ਲੈਣੇ ਜੀ ਵਿੱਚ ਤੇਲ। ਤੇਲ ਨੂੰ ਚੰਗੀ ਤਰੀਕੇ ਨਾਲ ਗਰਮ ਕਰਕੇ ਤੇ ਫਿਰ ਆਪਾਂ ਭੁੰਨਾਂਗੇ ਜੀ ਪਿਆਜ਼। ਇੱਥੇ ਮੈਂ ਤੜਕੇ ਵਾਸਤੇ ਲਏ ਨੇ ਥੋੜੇ ਜਿਹੇ, ਤਿੰਨ ਚਾਰ ਲਏ ਨੇ ਖੜੇ ਮਸਾਲੇ, ਜਿਨ੍ਹਾਂ ਵਿੱਚ ਪੰਜ ਛੇ ਲਈਆਂ ਸੁੱਕੀਆਂ ਲਾਲ ਸਾਬਤ ਮਿਰਚਾਂ ਤੇ ਅੱਧਾ ਚਮਚ ਲਿਆ ਜੀਰੇ ਦਾ ਤੇ ਚਮਚ ਦਾ ਚੌਥਾ ਹਿੱਸਾ ਲਿਆ ਮੇਥਰੇ ਤੇ ਇੱਕ ਲਿਆ ਤੇਜ ਪੱਤਰ। ਤੇ ਹੁਣ ਇਹਨੂੰ ਵੀ ਆਪਾਂ ਤੇਲ ਦੇ ਵਿੱਚ ਚੰਗੀ ਤਰੀਕੇ ਨਾਲ ਤੜਕਾ ਲੈਂਦੇ ਹਾਂ ਮਸਾਲਿਆਂ ਨੂੰ। ਜੀਰੇ ਤੇ ਮੇਥਰੇ ਦਾ ਜਿਹੜਾ ਕਲਰ ਆਪਾਂ ਥੋੜਾ ਜਿਹਾ ਚੇਂਜ ਕਰਾਂਗੇ ਇਹਦੇ ਵਿੱਚ, ਕਿਉਂਕਿ ਮੇਥਰੇ ਦਾ ਜਿਹੜਾ ਸਵਾਦ ਆ ਨਾ ਇਹ ਪਿਆਜ਼ਾਂ ਦੀ ਸਬਜ਼ੀ ਦੇ ਵਿੱਚ ਦਹੀਂ ਵਾਲੀ 'ਚ ਬਹੁਤ ਵਧੀਆ ਹੁੰਦਾ ਤੇ ਸਬਜ਼ੀ ਦਾ ਜਿਹੜਾ ਸਵਾਦ ਆ ਹੋਰ ਵੀ ਵੱਧ ਜਾਂਦਾ। ਤੇ ਇਹਨਾਂ ਨੂੰ ਕਰ ਲੈਂਦੇ ਹਾਂ ਚੰਗੀ ਤਰੀਕੇ ਨਾਲ ਤੜਕਾ ਕੇ ਗਰਮ। ਸੁੱਕੇ ਮਸਾਲੇ ਨੇ ਜਿਹੜੇ ਭੁੱਜ ਗਏ ਨੇ ਚੰਗੀ ਤਰੀਕੇ ਨਾਲ ਤੇ ਹੁਣ ਆਪਾਂ ਪਾ ਦਾਂਗੇ ਜੀ ਇਹਨਾਂ ਵਿੱਚ ਪਿਆਜ਼। ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਜਿਹੜੇ ਪਿਆਜ਼ਾਂ ਨੂੰ ਭੁੰਨਾਂਗੇ।
ਪਿਆਜ਼ਾਂ ਨੂੰ ਸਾਨੂੰ 2 ਮਿੰਟ ਹੋ ਗਏ ਨੇ ਫਰਾਈ ਕਰਦਿਆਂ ਨੂੰ, ਤੇਲ ਦੇ ਵਿੱਚ ਭੁੰਨਦਿਆਂ ਨੂੰ। ਤੇ 3-4 ਮਿੰਟ ਆਪਾਂ ਹੋਰ ਇਹਨਾਂ ਨੂੰ, ਮਤਲਬ ਕਿ 5 ਮਿੰਟ ਆਪਾਂ ਹੋਰ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੇ ਤੇ ਇਹਨਾਂ ਦਾ ਥੋੜਾ ਜਿਹਾ ਕਲਰ ਹੈ ਜਿਹੜਾ ਹੋਰ ਚੇਂਜ ਕਰ ਲਾਂਗੇ। ਹੁਣ ਆਪਾਂ ਪਾ ਲੈਂਦੇ ਹਾਂ ਜੀ ਥੋੜੇ ਜਿਹੇ ਮਸਾਲੇ, ਤੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅੱਧਾ ਚਮਚ ਹਲਦੀ ਦਾ, ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਸੁੱਕੀਆਂ ਲਾਲ ਮਿਰਚਾਂ ਵੀ ਪਾਈਆਂ। ਤੁਸੀਂ ਮਿਰਚ ਜਿਹੜੀ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ 1 ਚਮਚ ਨਮਕ ਦਾ, ਤੇ ਥੋੜਾ ਜਿਹਾ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਤੇ ਇਹਨਾਂ ਮਸਾਲਿਆਂ ਨੂੰ ਕਰ ਲੈਣਾ ਜੀ ਮਿਕਸ। ਮਸਾਲੇ ਪਾਉਣ ਤੋਂ ਬਾਅਦ ਆਪਾਂ 2 ਮਿੰਟ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਆਪਾਂ ਹੋਰ ਭੁੰਨਾਂਗੇ। ਪਿਆਜ਼ ਨੇ ਜਿਹੜੇ ਆਪਣੇ ਚੰਗੀ ਤਰੀਕੇ ਨਾਲ ਫਰਾਈ ਹੋ ਗਏ ਨੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਦਹੀਂ। ਦਹੀਂ ਤੁਸੀਂ ਆਪਣੀ ਲੋੜ ਅਨੁਸਾਰ ਥੋੜਾ ਜ਼ਿਆਦਾ ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਆਪਾਂ ਇੱਥੇ ਪਾਵਾਂਗੇ ਜੀ ਥੋੜਾ ਥੋੜਾ ਕਰਕੇ 2 ਵਾਰੀ। ਇਹਨੂੰ ਪਹਿਲਾਂ ਕਰ ਲੈਂਦੇ ਚੰਗੀ ਤਰੀਕੇ ਨਾਲ ਮਿਕਸ ਦਹੀਂ ਨੂੰ। ਥੋੜਾ ਜਿਹਾ ਆਪਾਂ ਹੋਰ ਪਾਵਾਂਗੇ। ਹਾਂਜੀ, ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਹੁਣ ਆਪਾਂ ਇਹਨਾਂ ਪਿਆਜ਼ਾਂ ਨੂੰ ਦਹੀਂ ਨੂੰ ਜਦੋਂ ਤੱਕ ਇੱਕ ਉਬਾਲ ਆਂਦਾ ਉਦੋਂ ਤੱਕ ਬਣਾਵਾਂਗੇ। ਫਿਰ ਉਸ ਤੋਂ ਬਾਅਦ ਆਪਣੀ ਸਬਜ਼ੀ ਵੀ ਜਿਹੜੀ ਪਿਆਜ਼ਾਂ ਦੀ ਦਹੀਂ ਵਾਲੀ ਬਣ ਕੇ ਬਿਲਕੁਲ ਤਿਆਰ ਹੈ ਜੀ। ਕਿਉਂਕਿ ਇਹਦੇ ਵਿੱਚ ਜਿਹੜੀਆਂ ਦਹੀਂ ਦੀਆਂ ਫੁੱਟੀਆਂ ਨੇ ਨਾ, ਸਾਰਾ ਸਵਾਦ ਇਸੇ ਦਾ ਹੀ ਹੈ ਸਬਜ਼ੀ ਦੇ ਵਿੱਚ ਫੁੱਟੀਆਂ ਦਾ। ਹਾਂਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੀ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ 1 ਚਮਚ ਮੇਥੀ ਦਾ, ਸੁੱਕੀ ਮੇਥੀ ਆਪਾਂ ਪਾਵਾਂਗੇ। ਇਹਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਕੱਟਿਆ ਹੋਇਆ। ਤੇ ਲਓ ਜੀ, ਆਪਣੀ ਪਿਆਜ਼ ਦਹੀਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੀ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਵਿੱਚ।
ਆਪਣੀ ਦਹੀਂ ਵਾਲੀ ਪਿਆਜ਼ਾਂ ਦੀ ਸਬਜ਼ੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਸਬਜ਼ੀ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਬਣੀ ਆ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਦਹੀਂ ਦੀ ਪਿਆਜ਼ਾਂ ਵਾਲੀ ਸਬਜ਼ੀ ਬਣਾ ਕੇ ਦੇਖਿਓ। ਇੱਕ ਦੀ ਜਗ੍ਹਾ ਤੁਸੀਂ ਚਾਰ ਚਾਰ ਰੋਟੀਆਂ ਬਿਨਾਂ ਭੁੱਖ ਤੋਂ ਤੁਸੀਂ ਖਾ ਜਾਓਗੇ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।